ਸਾਡਾ ਚਿੜੀਆਂ ਦਾ ਚੰਬਾ ਵੇ ਅਸਾਂ ਹੁਣ ਉੱਡ ਜਾਣਾ। ਧੀ ਦਾ ਵਿਆਹ ਤਾਂ ਰੱਖਤਾ, ਪਰ ਤਿਆਰੀਆਂ ਦੇ ਨਾਂ ਤੇ ਕੁਝ ਨਜ਼ਰ ਨਹੀਂ ਸੀ ਆ ਰਿਹਾ। ਕਹਿੰਦਾ ਹੰਝੂ ਭਰੀਆਂ ਅੱਖਾਂ ਦੇ ਨਾਲ ਕਿਹਾ ਕਿ ਮੇਰੀ ਇੱਕੋ ਇੱਛਾ ਹੈ ਕਿ ਮੇਰਾ ਵਿਆਹ ਵਧੀਆ ਹੋਵੇ। ਤਾਂ ਅੱਜ ਆਖਿਰਕਾਰ ਉਹ ਸੁਪਨਾ ਸਾਕਾਰ ਹੋਣ ਜਾ ਰਿਹਾ ਹੈ। ਅੱਜ ਜਸ਼ਨਾਂ ਵਾਲਾ ਮਾਹੌਲ ਨਜ਼ਰ ਆ ਰਿਹਾ ਹੈ। ਸਾਡਾ ਚਿੜੀਆਂ ਦਾ ਚੰਬਾ ਵੇ ਅਸਾਂ ਹੁਣ ਉੱਡ ਜਾਣਾ। ਅਸੀਂ ਕੁਝ ਦਿਨ ਪਹਿਲਾਂ PTC news ਨੇ ਇੱਕ ਖਬਰ ਨਸ਼ਰ ਕੀਤੀ ਸੀ ਇੱਕ ਮਜਬੂਰ ਬਾਪ ਦੀ, ਕਿਸ ਤਰ੍ਹਾਂ ਦੇ ਨਾਲ ਧੀ ਦਾ ਵਿਆਹ ਤਾਂ ਰੱਖਤਾ, ਪਰ ਤਿਆਰੀਆਂ ਦੇ ਨਾਂ ਤੇ ਕੁਝ ਨਜ਼ਰ ਨਹੀਂ ਸੀ ਆ ਰਿਹਾ, ਕਿਉਂਕਿ ਮਜਬੂਰ ਮਾਂ ਪਿਓ ਦੇ ਕੋਲ, ਆਰਥਿਕ ਪੱਖੋਂ ਕਮਜ਼ੋਰ ਮਾਂ ਪਿਓ ਦੇ ਕੋਲ ਧੀ ਦੀ ਡੋਲੀ ਵਿਦਾ ਕਰਨ ਦੇ ਲਈ ਪੱਲੇ ਕੱਖ ਨਹੀਂ ਸੀ। ਸਿਰਫ ਤਰੀਕ ਪੱਕੀ ਕੀਤੀ ਗਈ ਸੀ ਤੇ ਚਿੰਤਾ 'ਚ ਡੁੱਬਿਆ ਸੀ ਇਹ ਪਰਿਵਾਰ ਕਿ ਆਖਰ ਡੋਲੀ ਕਿਵੇਂ ਵਿਦਾ ਕਰੂ। ਔਰ ਉਸ ਨਿਆਣੀ ਦੇ ਜੋਤੀ ਦੇ ਨਾਲ ਵੀ ਅਸੀਂ ਗੱਲਬਾਤ ਕੀਤੀ, ਕਹਿੰਦਾ ਹੰਝੂ ਭਰੀਆਂ ਅੱਖਾਂ ਦੇ ਨਾਲ ਕਿਹਾ ਕਿ ਮੇਰੀ ਇੱਕੋ ਇੱਛਾ ਹੈ ਕਿ ਮੇਰਾ ਵਿਆਹ ਵਧੀਆ ਹੋਵੇ। ਤਾਂ ਅੱਜ ਆਖਿਰਕਾਰ ਉਹ ਸੁਪਨਾ ਸਾਕਾਰ ਹੋਣ ਜਾ ਰਿਹਾ ਹੈ ਮਾਪਿਆਂ ਦਾ, ਡੋਲੀ ਸ਼ਾਨੋ ਸ਼ੌਕਤ ਦੇ ਨਾਲ ਵਿਦਾ ਕਰਨ ਦਾ। ਇਹ ਤਸਵੀਰਾਂ ਨੇ Amritsar ਦੇ ਸੁਲਤਾਨਵਿੰਡ ਪਿੰਡ ਦੀਆਂ, ਜਿੱਥੇ ਅੱਜ ਜਸ਼ਨਾਂ ਵਾਲਾ ਮਾਹੌਲ ਨਜ਼ਰ ਆ ਰਿਹਾ ਹੈ। PTC news ਨੇ ਪ੍ਰਮੁੱਖਤਾ ਦੇ ਨਾਲ ਇਹ ਖਬਰ ਨਸ਼ਰ ਕੀਤੀ ਔਰ ਉਸ ਤੋਂ ਬਾਅਦ ਦਾਨੀ ਸੱਜਣਾ ਦੀ ਲੰਬੀ ਲਾਈਨ ਲੱਗ ਗਈ। ਕਿਸੇ ਨੇ ਕੱਪੜੇ, ਕਿਸੇ ਨੇ ਨਵੀਂ ਗ੍ਰਹਿਸਤੀ ਸ਼ੁਰੂ ਕਰਨ ਦੇ ਲਈ ਲੋੜੀਂਦਾ ਘਰ ਦਾ ਸਮਾਨ, TV, fridge, washing machine, air conditioner, ਤੋਂ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਦੇ ਲਈ, ਇੱਕ ਸ਼ਾਨੋ ਸ਼ੌਕਤ ਨਾਲ ਵਿਆਹ ਕਰਨ ਦੇ ਲਈ ਲੋੜੀਂਦੀ ਹਰ ਚੀਜ਼ ਜਿਹੜੀ ਹੈ ਉਹ ਇਸ ਪਰਿਵਾਰ ਤੱਕ ਪਹੁੰਚਾਈ। ਔਰ ਅੱਜ ਸ਼ਾਨੋ ਸ਼ੌਕਤ ਦੇ ਨਾਲ ਇਸ ਧੀ ਦਾ ਵਿਆਹ ਹੋ ਰਿਹਾ ਹੈ। ਤਾਂ ਸਭ ਤੋਂ ਪਹਿਲਾਂ ਗੱਲ ਕਰਾਂਗੇ ਮਾਂ ਦੇ ਨਾਲ, ਕੁਲਵੰਤ ਕੌਰ ਦੇ ਨਾਲ, ਜਿਨ੍ਹਾਂ ਦੀ ਇੱਕ ਇੱਛਾ ਸੀ ਕਿ ਮੇਰੀ ਬੇਟੀ ਦੀ ਡੋਲੀ ਜਿਹੜੀ ਹੈ ਉਹ ਪੂਰੀ ਸ਼ਾਨੋ ਸ਼ੌਕਤ ਦੇ ਨਾਲ ਵਿਦਾ ਹੋਵੇ। ਕੀ ਕਹਿਣਾ ਚਾਹੋਗੇ, ਅੱਜ ਸੁਪਨਾ ਪੂਰਾ ਹੋ ਗਿਆ?
ਹਾਂਜੀ, ਮੈਂ ਮੀਡੀਆ ਦਾ ਧੰਨਵਾਦ ਕਰਦੀ ਹਾਂ ਵੀ ਅਸੀਂ ਵੀਡੀਓ ਵੀ ਵੀਰਾਂ ਨੇ ਬਹੁਤ ਜ਼ਿਆਦਾ ਵਧਾਈ ਤੇ ਚਲੋ ਅੱਜ ਮੇਰੀ ਬੇਟੀ ਦਾ ਬਹੁਤ ਵਧੀਆ ਵਿਆਹ ਹੋ ਗਿਆ।
ਸੋਚਿਆ ਸੀ ਐਡੀ ਸ਼ਾਨੋ ਸ਼ੌਕਤ ਦੇ ਨਾਲ?
ਨਹੀਂ ਨਹੀਂ, ਮੈਂ ਨਹੀਂ ਸੋਚਿਆ, ਇਹ ਕੋਈ ਮੈਂ ਸੋਚਿਆ ਵੀ ਨਹੀਂ ਮਨ ਦੇ ਵਿੱਚ, ਜੋ ਮਹਾਰਾਜ ਨੇ ਮੈਨੂੰ ਵੱਧ ਕਰਕੇ ਵਿਖਾਇਆ। ਮੈਂ ਇਹਨਾਂ ਵੀਰਾਂ ਦਾ ਧੰਨਵਾਦ ਕਰਦੀ, ਮੇਰੇ ਵੀਰ ਮੇਰੇ ਨਾਲ ਖੜੇ ਆ। ਮੈਂ ਇਹੋ ਕਹਿੰਦੀ ਹਾਂ ਵੀ ਮੇਰੇ ਨਾਲ ਕੋਈ ਖੜਾ ਨਹੀਂ ਹੁੰਦਾ ਵੀ, ਤੇ ਮੇਰੇ ਨਾਲ ਮੇਰੇ ਛੱਡ ਗਏ ਸੀ, ਕੋਈ ਨਹੀਂ ਸੀ ਮੇਰੇ ਨਾਲ ਖੜਾ।
ਰਿਸ਼ਤੇਦਾਰ ਸਾਰੇ ਸਾਥ ਛੱਡ ਗਏ ਸੀ।
ਮੈਂ ਅੱਜ ਇਹਨਾਂ ਵੀਰਾਂ ਦਾ ਧੰਨਵਾਦ ਕਰਦੀ ਆ ਵੀ ਵੀਰਾਂ ਨੇ ਮੇਰਾ ਆਸ਼ੀਰਵਾਦ ਪਿਤਾ ਨਾਲ ਮੇਰੇ ਖੜੇ ਹੋਏ ਆ ਤੇ ਮੈਂ ਅੱਜ ਇੱਥੋਂ ਤੱਕ ਅੱਪੜ ਗਈ ਆ।
ਕੀਤਾ ਭੈਣ ਭਰਾਵਾਂ ਨੇ ਕੀਤਾ, ਤੋਂ ਵੀਡੀਓ ਵਾਲੇ ਵਧੀਆ ਵਧੀਆ ਸਾਡੀ ਤੇ ਵਧੀਆ ਸੇਵਾ ਕੀਤੀ ਸਾਡੀ।
ਸੋਚਿਆ ਸੀ ਐਡੀ ਸ਼ਾਨੋ ਸ਼ੌਕਤ ਦੇ ਨਾਲ ਡੋਲੀ ਵਿਦਾ ਕਰੋਗੇ ਧੀ ਦੀ?
ਨਾ ਨਾ, ਸਾਨੂੰ ਕੋਈ ਨਹੀਂ ਪਤਾ। ਵੀਡੀਓ ਨੇ ਕੀਤਾ ਜੋ ਕੀਤਾ, ਭੈਣ ਸਾਥਾਂ ਜਿਹੜੇ ਆਪਣੇ ਸਾਥ ਭੈਣ ਭਰਾ ਜਿਹੜੇ ਸਾਰਿਆਂ ਕੀਤਾ, ਹੈਲਪ ਕੀਤੀ ਸਾਡੀ।
ਤੁਸੀਂ ਵੀ ਪਹੁੰਚੇ ਹੋ, ਅਸੀਂ ਖਬਰ ਦੇਖ ਕੇ ਇੱਥੇ ਪਹੁੰਚੇ ਪਰਿਵਾਰ ਦੀ ਮਦਦ। ਅੱਜ ਕਿੰਨੀ ਖੁਸ਼ੀ ਹੈ, ਕਿੰਨੀ ਕੁ ਸ਼ਾਂਤੀ ਮਿਲ ਰਹੀ ਹੈ ਕਿ ਅੱਜ ਇੱਕ ਪਰਿਵਾਰ ਦਾ ਜਿਹੜੀ ਹੈ ਉਹ ਸਾਥ ਦਿੱਤਾ, ਪੱਲਾ ਫੜਿਆ।
ਇਹ ਮਾਮਾ ਮਾਮਾ ਝੋਟੀ ਦਾ ਮਾਮਾ।
ਸਭ ਤੋਂ ਪਹਿਲਾਂ ਜੀ PTC channel ਦਾ ਬਹੁਤ ਬਹੁਤ ਧੰਨਵਾਦ, ਔਰ ਜਿਹੜਾ ਅੱਜ ਇਹ ਤੁਹਾਡੇ ਜਰੀਏ ਲੋਕਾਂ ਤੱਕ ਇਹ ਖਬਰ ਪਹੁੰਚੀ ਆ, ਜਿਨ੍ਹਾਂ ਨੇ ਅੱਜ ਦਾਨੀ ਸੱਜਣਾ ਨੇ ਸਾਡਾ ਸਿਰ ਜਿਹੜਾ ਉਹ ਮਾਣ ਨਾਲ ਇੰਨਾ ਉੱਚਾ ਕਰ ਦਿੱਤਾ ਵੀ ਅਸੀਂ ਉਹ ਇਹ ਜਿਹੜਾ ਅੱਜ ਚੀਜ਼ ਹੋਈ ਆ, ਜੋ ਸੰਗਤਾਂ ਨੇ ਪਿਆਰ ਦਿੱਤਾ ਨਾ, ਇਹ ਜ਼ਿੰਦਗੀ ਭਰ 'ਚ ਮੇਰੇ ਕਦੀ ਨਹੀਂ ਇਹ ਵੈਸੇ ਕਦੀ ਹੋਣ 'ਚ ਨਹੀਂ ਇਹੋ ਜਿਹਾ ਮੈਂ ਪਿਆਰ ਦੇਖਿਆ। ਔਰ ਜਿੰਨਾ ਸੰਗਤਾਂ ਨੇ, ਮੈਂ ਕਹਿੰਦਾ ਮਾਮੇ ਦਾ, ਮੈਂ ਕਹਿੰਦਾ ਮਾਮਾ ਵੀ ਇੱਕ ਰੋਲ ਜਿਹੜਾ ਇੱਕ ਛੋਟਾ ਪੈ ਗਿਆ ਸੰਗਤਾਂ ਦੇ ਪਿਆਰ ਅੱਗੇ, ਜਿੰਨਾ ਸੰਗਤਾਂ ਨੇ ਸਾਨੂੰ ਪਿਆਰ ਦਿੱਤਾ ਨਾ, ਮੈਂ ਇਹਦਾ ਸ਼ੁਕਰੀਆ ਅਦਾ ਕਰੀ ਜਾਵਾਂ ਨਾ ਤੂੰ ਵੀ ਘੱਟ ਹੈ।
ਕਹਿੰਦੇ ਥਾਣੇਦਾਰ ਮਾਮਾ ਬਣ ਕੇ ਪਹੁੰਚੇ ਆ।
ਤੇ ਇੰਨਾ ਸ਼ੁਕਰਾਨਾ ਔਰ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇੰਨਾ ਆ ਕੇ ਸਾਨੂੰ ਮਾਣ ਬਖਸ਼ਿਆ। ਔਰ ਇਹਨਾਂ ਭੈਣ ਭਰਾਵਾਂ ਦਾ ਜਿਹੜੇ ਭੈਣ ਭਰਾ ਸਾਥ ਛੱਡ ਗਏ ਸੀ, ਨਾਨਕੇ ਛੱਡ ਗਏ ਸੀ, ਦਾਦਕੇ ਛੱਡ ਗਏ ਸੀ, ਔਰ ਕੱਲ੍ਹ ਵੀ ਮੈਂ ਦੇਖਿਆ, ਕੱਲ੍ਹ ਵੀ ਕੋਈ ਐਸੇ ਰਿਸ਼ਤੇਦਾਰ ਹੈ ਜਿਹੜੇ ਮੌਕੇ ਦੇ ਮੌਕੇ ਛੱਡ ਕੇ ਚਲੇ ਗਏ ਤੇ ਅੱਜ ਵੀ ਨਹੀਂ ਪਹੁੰਚੇ।
ਕਹਿੰਦੇ ਕੰਨਿਆ ਦਾਨ ਸਭ ਤੋਂ ਉੱਤਮ ਦਾਨ ਹੈ ਔਰ ਉਸ ਦਾਨ ਦੇ ਵਿੱਚ ਤੁਸੀਂ ਸਾਰਿਆਂ ਨੇ ਇੱਕ ਰੋਲ ਅਦਾ ਕੀਤਾ, ਇੱਕ ਮਹੱਤਵਪੂਰਨ ਰੋਲ ਅਦਾ ਕੀਤਾ, ਆਪਣਾ ਯੋਗਦਾਨ ਪਾਇਆ, ਆਪਣੀ ਦਸਾਂ ਨੋਹਾਂ ਦੀ ਕਿਰਤ ਚੋਂ ਦਸਵੰਧ ਕੱਢ ਕੇ ਇੱਕ ਚੰਗੇ ਕੰਮ 'ਚ ਚੰਗੇ ਲੇਖੇ ਲਾਇਆ।
ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਜੀ, ਸਾਰਿਆਂ ਨੂੰ ਹੀ ਭੇਜਤਾ ਉਹਨਾਂ ਨੇ। ਤੇ ਤੁਹਾਡੇ ਚੈਨਲ PTC ਦੇ ਜ਼ਰੀਏ ਜਦੋਂ ਸਾਡੇ ਤੱਕ ਪਹੁੰਚੀ ਤੇ ਸਾਡੇ ਭਰਾ ਨੇ, ਆ ਸਾਡਾ ਵੀਰ ਮੇਰੇ ਨਾਲ ਖਲੋਤਾ ਵਾ, ਵਾਕਿਆ ਹੀ ਬੜਾ ਸ਼ਲਾਘਾਯੋਗ ਕੰਮ ਇਸ ਭਰਾ ਨੇ ਇਹਨਾਂ ਦਾ ਦਰਦ ਸਾਡੇ ਤੱਕ ਸਾਰਿਆਂ ਤੱਕ ਪਹੁੰਚਾਇਆ ਸੀ। ਸਾਰੇ ਇਕੱਠੇ ਇੱਕ ਪਰਿਵਾਰ ਆ,
ਸਾਡੇ ਤੱਕ ਵੀ ਗੁਰਬੀਰ ਸਿੰਘ ਹਰਾਂ ਨੇ ਹੀ ਗੱਲ ਪਹੁੰਚਾਈ ਸੀ ਕਿ ਇੱਦਾਂ ਦਾ ਆਹ ਮੁਸ਼ਕਲ ਹੈ ਇਸ ਪਰਿਵਾਰ ਦੀ ਤੇ ਉਹ ਬੜੇ ਨਿਰਾਸ਼ ਨੇ, ਸਿਰਫ 4 ਦਿਨ ਬਚੇ ਵਿਆਹ 'ਚ ਤੇ ਪੱਲੇ ਕੁਛ ਨਹੀਂ ਹੈ।
ਸਾਰਾ ਪਰਿਵਾਰ ਵੇਖ ਲਓ ਜੀ ਇਕੱਠਾ ਹੋ ਗਿਆ। ਇਹਨਾਂ ਨੇ ਕਿਹਾ ਸੀ ਸਾਡੇ ਰਿਸ਼ਤੇਦਾਰ, ਔਰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਘਰ ਦੇ ਵਿੱਚ ਵੇਖੋ ਕੈਸੀਆਂ ਰਹਿਮਤਾਂ ਹੋਈਆਂ।
ਮਿਲਣੀਆਂ ਥੋੜੀਆਂ ਪੈਣਗੀਆਂ ਅੱਜ, ਰਿਸ਼ਤੇਦਾਰ ਇੰਨੇ ਆ ਗਏ,
ਹਾਂ, ਹਾਂਜੀ ਹਾਂਜੀ ਹਾਂਜੀ।
ਇਹ
ਖੁਸ਼ ਹੋ?
ਖੁਸ਼ ਬਹੁਤ, ਚਿਹਰੇ ਤੇ ਖੁਸ਼ੀ ਮੇਰੇ ਵੀਰਾਂ ਨੂੰ ਵੇਖ ਕੇ। ਹਾਂ।
ਵੇਖੋ ਕਿਹੜੇ ਕਿਹੜੇ ਲੀਡਰਾਂ ਨੂੰ ਦੁੱਖ ਹੋਇਆ ਜੀ ਇਹਨਾਂ ਦੀ ਖਬਰ ਵੇਖ ਕੇ ਤੁਹਾਡੀ। ਜਦੋਂ ਸਰਦਾਰ ਔਜਲਾ ਸਾਹਿਬ ਨੂੰ ਕਿੰਨਾ ਮਤਲਬ ਪਿਆਰ ਉਸੇ ਵੇਲੇ ਉਹਨਾਂ ਸਾਨੂੰ ਭੇਜਤਾ, ਕਹਿੰਦੇ ਵੀ ਫਟਾਫਟ ਹੀ ਜਾਓ, ਮੇਰਾ ਪਰਿਵਾਰ ਹੈ ਜਿਹੜਾ ਉੱਥੇ ਉਹਨਾਂ ਦੇ ਦੁੱਖ ਸੁਣੋ।
ਗੁਰਬੀਰ ਸਿੰਘ, ਕਿੰਨੀ ਕੁ ਮਨ ਨੂੰ ਤਸੱਲੀ ਹੈ, ਕਿੰਨੀ ਖੁਸ਼ੀ ਹੈ? ਇਹ ਉਪਰਾਲਾ ਤੁਹਾਡਾ ਸੀ, ਤੁਸੀਂ ਸਾਡੇ ਤੱਕ ਪਹੁੰਚ ਕੀਤੀ, ਅਸੀਂ ਇੱਥੇ ਆਏ, ਖਬਰ ਨਸ਼ਰ ਹੋਈ ਔਰ ਉਸ ਤੋਂ ਬਾਅਦ ਦਾਨੀ ਸੱਜਣਾਂ ਦੀ ਲਾਈਨ ਲੱਗ ਗਈ।
ਪਹਿਲੇ ਤਾਂ ਤੁਹਾਡਾ ਧੰਨਵਾਦ ਕਰਦੇ PTC ਦਾ, ਫਿਰ ਗਰੇਵਾਲ ਸਾਹਿਬ ਦਾ, ਲਾਲੀ ਭਾਈ ਦਾ, ਮਣੀ ਦਾ। ਹਾਂਜੀ ਹਾਂਜੀ, ਸਾਰਿਆਂ ਦਾ
ਗੁਰਬੀਰ ਸਿੰਘ ਜੀ, ਕਿੰਨੀ ਕੁ ਮਨ ਨੂੰ ਤਸੱਲੀ ਹੈ, ਕਿੰਨੀ ਖੁਸ਼ੀ ਹੈ, ਕਿਉਂਕਿ ਤੁਸੀਂ ਸਾਡੇ ਤੱਕ ਪਹੁੰਚ ਕੀਤੀ ਔਰ ਉਸ ਤੋਂ ਬਾਅਦ ਖਬਰ ਨਸ਼ਰ ਕਰਨ ਤੋਂ ਬਾਅਦ ਦਾਨੀ ਸੱਜਣਾਂ ਦੀ ਲਾਈਨ ਲੱਗ ਗਈ।
ਪਹਿਲੇ ਤਾਂ ਤੁਹਾਡਾ ਧੰਨਵਾਦ ਕਰਦੇ PTC ਦਾ। ਤੇ ਖੁਸ਼ੀ ਇੰਨੀ ਹੋ ਗਈ ਆ ਵੀ ਇਹਨਾਂ ਇਹ ਸੋਚਿਆ ਨਹੀਂ, ਅੱਜ ਬਾਬੇ ਦੀ ਇੰਨੀ ਗੁਰੂ ਰਾਮਦਾਸ ਦੀ ਕਿਰਪਾ ਹੋ ਗਈ, ਸੰਗਤਾਂ ਨੇ ਇੰਨਾ ਕੁਛ ਇਹਨਾਂ ਨੂੰ ਦੇ ਦਿੱਤਾ ਨਾ, ਤੇ ਆਪਾਂ ਇਹਨਾਂ ਦਾ ਘਰ ਵੀ ਬਣ ਚੁੱਕਾ ਵਾ, ਇਹਨਾਂ ਕੋਲ ਆਪਣੇ ਸਹਾਰਾ ਵੀ ਮਿਲ ਗਿਆ, ਬੁਢਾਪੇ ਦਾ ਵੀ ਇਹਨਾਂ ਕੋਲ ਆ ਗਿਆ। ਇਸ ਕਰਕੇ ਅਸੀਂ ਬਹੁਤ ਜ਼ਿਆਦਾ ਖੁਸ਼ੀ ਹੋਈ ਆ, ਇਹਨਾਂ ਦਾ ਵੀ ਧੰਨਵਾਦ ਕਰਦੇ ਆ। ਇਹ ਰਾਸ਼ਨ ਲੈ ਕੇ ਪਹੁੰਚੇ ਆ ਵਿਆਹ ਤੇ ਉਹਨਾਂ ਦੀ ਬੇਟੀ ਕਰਕੇ, ਬੇਟੀ ਦਾ।
ਤੋ ਇਹ ਤਸਵੀਰਾਂ ਇੱਕ ਮੈਰਿਜ ਪੈਲੇਸ ਦੇ ਜਿਹੜੀਆਂ, ਜਿੱਥੇ ਸੁਲਤਾਨਵਿੰਡ ਪਿੰਡ 'ਚ ਪੂਰੀ ਸ਼ਾਨੋ ਸ਼ੌਕਤ ਦੇ ਨਾਲ ਹੁਣ ਵਿਆਹ ਦੀ ਤਿਆਰੀ ਹੈ, ਬਰਾਤ ਪਹੁੰਚ ਚੁੱਕੀ ਹੈ। ਕੁਝ ਦੇਰ ਤੱਕ ਬਰਾਤ ਦੀ ਸੇਵਾ ਪਾਣੀ ਤੋਂ ਬਾਅਦ ਆਨੰਦ ਕਾਰਜ ਹੋਣੇ, ਡੋਲੀ ਵਿਦਾ ਕੀਤੀ ਜਾਣੀ ਹੈ। ਖੁਸ਼ ਹੋ?
ਹਾਂਜੀ, ਬਹੁਤ ਖੁਸ਼ ਹਾਂ। ਹਾਂਜੀ, ਮੈਂ
ਬੜੀ ਮਜਬੂਰੀ ਸੀ, ਸ਼ੌਕ ਕੀਤੀ ਸੀ ਕਿ ਮੇਰੇ ਤੋਂ ਡੋਲੀ ਨਹੀਂ ਤੋਰੀ ਜਾਣੀ।
ਹਾਂਜੀ ਹਾਂਜੀ ਹਾਂਜੀ। ਨਹੀਂ ਡੋਲੀ ਜਾਣੀ ਇਹਦੇ ਨਹੀਂ। ਗਲ ਬੈਠਾ ਨਾ ਭਾਜੀ, ਮੇਰਾ ਗਲ ਬੈਠਾ ਤੇ ਕੋਈ ਨਹੀਂ, ਮੈਂ ਕੋਲ ਜਾਂਦਾ ਗਲ ਬੈਠੇ ਨੇ। ਹਾਂਜੀ।
ਲੱਗਦਾ ਕਿ ਜੇ ਸਾਰੇ ਲੋਕ ਇਸੇ ਤਰ੍ਹਾਂ ਆਪਣੀ ਕਿਰਤ ਕਮਾਈ ਚੋਂ ਦਸਵੰਧ ਕੱਢਣ ਤਾਂ ਕਿਸੇ ਵੀ ਬਾਪ ਨੂੰ, ਮਾਂ ਨੂੰ ਕਿਸੇ ਮਜਬੂਰੀ ਨਹੀਂ ਸਮਝਣਾ ਪੈਣਾ, ਆਪਣੇ ਨੂੰ ਮਜਬੂਰੀ ਨਹੀਂ ਹੋਣੀ ਕਿ ਡੋਲੀ ਤੋਰਨੀ ਹੈ।
ਹਾਂਜੀ, ਮੈਂ ਉਹ ਕਹਿੰਦੀ ਆ ਵੀ ਸਾਡਾ ਤੇ ਵਧੀਆ ਵਧੀਆ, ਚਲੋ ਬਾਬਾ ਸ਼ਹੀਦਾਂ ਵਾਲੇ ਨੇ, ਰਾਮਦਾਸ ਨੇ ਵਧੀਆ ਕੀਤਾ ਵਾ। ਜਿਸ ਤਰ੍ਹਾਂ ਦਾ ਸਾਡਾ ਕੀਤਾ, ਹਰ ਕਿਸੇ ਭੈਣ ਭਰਾ ਦਾ ਕਰੇ, ਹਰ ਭੈਣ ਭਰਾ ਦਾ ਸਾਥ ਦੇਵੇ।
ਤਾਂ ਅਸੀਂ ਖਬਰ ਨਸ਼ਰ ਕੀਤੀ ਸੀ ਕਿ ਕਿੰਜ ਜੋਤੀ ਹੰਝੂ ਭਰੀਆਂ ਅੱਖਾਂ ਦੇ ਨਾਲ ਇਹ ਮੰਗ ਕਰ ਰਹੀ ਸੀ ਕਿ ਮੇਰਾ ਵਿਆਹ ਵਧੀਆ ਹੋਵੇ, ਸ਼ਾਨੋ ਸ਼ੌਕਤ ਨਾਲ ਹੋਵੇ। ਠੀਕ ਹੈ, ਖੁਸ਼ ਹੋ?
ਹਾਂਜੀ, ਖੁਸ਼ ਹਾਂ ਮੈਂ। PTC News ਦਾ ਧੰਨਵਾਦ ਕਰਦੀ, ਮੈਂ ਬਹੁਤ ਖੁਸ਼ ਹਾਂ। ਹਾਂਜੀ।
ਜੋਤੀ, ਜਦੋਂ ਆਪਾਂ ਪਹਿਲੀ ਵਾਰ ਮਿਲੇ ਸੀ ਤੇ ਤੁਸੀਂ ਬੜਾ ਹੰਝੂ ਭਰੀਆਂ ਅੱਖਾਂ ਦੇ ਨਾਲ ਕਿਹਾ ਸੀ ਕਿ ਕਾਸ਼ ਮੇਰਾ ਕੋਈ ਭਰਾ ਹੁੰਦਾ ਤੇ ਮੇਰਾ ਬਹੁਤ ਵਧੀਆ ਵਿਆਹ ਕਰਦਾ। ਅੱਜ ਕੋਈ ਕਮੀ ਹੈ ਲੱਗਦਾ ਭਰਾਵਾਂ ਦੀ?
ਕੋਈ ਕਮੀ ਨਹੀਂ ਆ, ਮੇਰੇ ਵੀਰ ਭਰਾ ਇਹਨਾਂ ਨੇ ਮੇਰੇ ਭਰਾ ਹੋਣ ਦਾ ਫਰਜ਼ ਨਿਭਾਇਆ, ਪੂਰਾ ਫਰਜ਼ ਨਿਭਾਇਆ।
ਕੀ ਕਹਿਣਾ ਚਾਹੋਗੇ, ਕਿੰਨੀ ਖੁਸ਼ੀ ਅੱਜ ਇਸ ਭੈਣ ਦੇ ਵਿਆਹ ਦੀ?
ਸਭ ਤੋਂ ਪਹਿਲਾਂ ਤੇ PTC channel ਦਾ ਬਹੁਤ-ਬਹੁਤ ਧੰਨਵਾਦ, ਜਿਨ੍ਹਾਂ ਕਰਕੇ ਸਾਰਾ ਕਾਰਜ ਰਾਸ ਹੋ ਸਕਿਆ। ਉਸ ਤੋਂ ਬਾਅਦ ਔਜਲਾ ਸਾਹਿਬ ਦੇ ਨਾਲ ਰਹਿਣ ਵਾਲੇ ਮੇਰੇ ਵੀਰ ਸੋਨੂ ਜੰਡਿਆਲਾ ਜੀ ਔਰ ਗੁਰਬੀਰ ਵੀਰ ਮੇਰਾ, ਪਾਰਟੀਆਂ ਤੋਂ ਉੱਪਰ ਉੱਠ ਕੇ ਜੋ ਅੱਜ ਸਾਰੇ ਰਲ ਮਿਲ ਭਰਾਵਾਂ ਨੇ ਕੀਤਾ ਭੈਣ ਦਾ, ਉਹਦੇ ਲਈ ਮੇਰੇ ਵੀਰ, ਮੇਰੇ ਪੁਰਾਣੇ ਦੋਸਤ ਦਲਜੀਤ ਸਿੰਘ ਜੀ, ਉਹਨਾਂ ਨੂੰ ਵੀ ਮੁਬਾਰਕਬਾਦ ਔਰ ਬਲਵਿੰਦਰ ਸਿੰਘ ਨੂੰ ਮੁਬਾਰਕਬਾਦ।
ਆਹ ਵੀ ਬੜੀ ਗੱਲ ਹੈ ਕਿ ਵੱਖ-ਵੱਖ ਸਿਆਸੀ ਪਾਰਟੀਆਂ ਨਾਲ ਜੁੜੇ ਲੋਕ ਇੱਥੇ ਪਹੁੰਚੇ ਹੈ ਔਰ ਇਕਜੁੱਟ ਹੋ ਗਏ ਇਸ ਧੀ ਦੀ ਡੋਲੀ ਤੋਰਨ ਦਾ ਉਪਰਾਲਾ।
ਬਿਲਕੁਲ ਭਾਜੀ, ਪਾਰਟੀ ਬਾਜੀ ਤੋਂ ਉੱਠ ਕੇ ਇਹੀ ਤੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਨਗਰੀ ਦਾ ਸਰਬ ਸਾਂਝੀ ਵਾਰਤਾ ਦਾ ਸੰਦੇਸ਼ ਇੱਥੋਂ ਤਾਂ ਹੀ ਤੇ ਜਾਂਦਾ। ਔਰ ਇਹ ਜਿਹੜਾ ਤੁਸੀਂ ਕੰਮ ਕੀਤਾ, ਤੁਹਾਨੂੰ ਇੰਨੀਆਂ ਲੱਖਾਂ ਅਸੀਸਾਂ ਮਿਲਦੀਆਂ ਨਾ, ਤੁਸੀਂ ਕਿਤੇ ਨੈੱਟ ਤੇ ਵੇਖੋ, ਤੁਹਾਨੂੰ ਦੁਆਵਾਂ ਦੇਣ ਡਿਆ ਲੋਕੀ, ਕਹਿੰਦੇ ਪ੍ਰਮਾਤਮਾ ਉਹ ਮੀਡੀਆ ਵਾਲਿਆਂ ਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਮੋਂਗਾ ਸਾਹਿਬ, PTC channel ਵਧਾਈ ਦਾ ਪਾਤਰ ਆ। ਸਾਰਾ ਸਾਰਾ ਕੁਝ ਸਿਹਰਾ ਤੁਹਾਨੂੰ ਜਾਂਦਾ ਜੋ ਤੁਸੀਂ ਇਹ ਕਰਕੇ ਵਿਖਾਤਾ। ਅੱਜ ਭੈਣ ਨੇ ਇੱਕ ਰਾਣੀ ਬਣ ਕੇ ਤੋਰਨ ਲੱਗੇ ਸਾਡੇ ਇਲਾਕੇ ਦੀ ਧੀ ਭੈਣ, ਔਰ ਤੁਸੀਂ ਮਾਣ ਮਹਿਸੂਸ ਕਰੋ।
ਅੱਜ ਰਾਣੀ ਬਣ ਕੇ ਡੋਲੀ ਵਿਦਾ ਹੋ ਰਹੀ ਹੈ, ਪੂਰੀ ਟੋਰ ਦੇ ਨਾਲ ਰਾਣੀ ਬਣ ਕੇ ਡੋਲੀ ਵਿਦਾ ਹੋ ਰਹੀ ਹੈ। ਖੁਸ਼ ਹੋ?
ਹਾਂਜੀ, ਬਹੁਤ ਖੁਸ਼ ਹਾਂ।
ਬਿਲਕੁਲ, ਇਹ ਤਸਵੀਰ Amritsar ਦੇ ਸੁਲਤਾਨਵਿੰਡ ਪਿੰਡ ਦੀਆਂ ਨੇ, ਜਿੱਥੇ ਇੱਕ ਮਜਬੂਰ ਮਾਪਿਓ ਦੀ, ਇੱਕ ਆਰਥਿਕ ਪੱਖੋਂ ਕਮਜ਼ੋਰ ਮਾਪਿਓ ਦੀ ਮਜਬੂਰੀ ਅਸੀਂ ਨਸ਼ਰ ਕੀਤੀ ਸੀ ਕਿ ਕਿੰਜ ਵਿਆਹ ਦੀ ਤਰੀਕ ਪੱਕੀ ਤਾਂ ਕਰ ਲਈ, ਪਰ ਵਿਆਹ ਕਰਨ ਨੂੰ ਪੱਲੇ ਕੁਛ ਨਹੀਂ ਹੈ। ਤਾਂ ਹੁਣ ਅੱਜ ਪੂਰੀ ਸ਼ਾਨੋ ਸ਼ੌਕਤ ਦੇ ਨਾਲ ਬਹੁਤ ਸ਼ਾਨਦਾਰ ਵਿਆਹ ਜਿਹੜਾ ਇਸ ਧੀ ਦਾ ਕੀਤਾ ਜਾ ਰਿਹਾ ਹੈ, ਜਿਸ ਦੇ ਲਈ ਅਸੀਂ ਵੀ ਆਪਣੇ ਆਪ ਨੂੰ ਕਰਮਾਂ ਵਾਲਾ ਸਮਝਦੇ ਕਿ ਧੰਨ ਗੁਰੂ ਰਾਮਦਾਸ ਨੇ ਸਾਡੇ ਤੇ ਵੀ ਕਿਰਪਾ ਕੀਤੀ, ਅਸੀਂ ਜਰੀਆ ਬਣੇ ਇਸ ਧੀ ਦੀ ਡੋਲੀ ਨੂੰ ਵਿਦਾ ਕਰਨ ਦੇ ਲਈ। ਪਰ ਲੋੜ ਹੈ ਕਿ ਹਰ ਕੋਈ ਧੰਨ ਗੁਰੂ ਰਾਮਦਾਸ, ਧੰਨ ਗੁਰੂ ਨਾਨਕ ਸਾਹਿਬ ਦੇ ਉਪਦੇਸ਼ ਅਨੁਸਾਰ ਆਪਣੇ ਦਸਾਂ ਨੋਹਾਂ ਦੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢੇ ਤੇ ਇਹੋ ਜਿਹੇ ਸਮਾਜ ਸੇਵਾ ਦੇ ਭਲਾਈ ਦੇ ਉਪਰਾਲੇ ਕਰੇ, ਤਾਂ ਜੋ ਕਿਸੇ ਵੀ ਧੀ ਦੀ ਡੋਲੀ ਜਿਹੜੀ ਹੈ ਉਹ ਨਾ ਰੁਕ ਸਕੇ, ਹਰ ਧੀ ਦੀ ਡੋਲੀ ਪੂਰੀ ਸ਼ਾਨੋ ਸ਼ੌਕਤ ਦੇ ਨਾਲ ਵਿਦਾ ਹੋਵੇ। ਕੈਮਰਾ ਪਰਸਨ ਰਾਜਕੁਮਾਰ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, ਪਿੰਡ ਸੁਲਤਾਨਵਿੰਡ।